ਵਿਜੀਲੈਂਸ ਦਾ ਕੰਮ ਜਿਹੜਾ ਹੈ ਉਹ ਤੁਹਾਨੂੰ ਪਤਾ ਹੈ ਕਿ ਛਾਣਬੀਨ ਕਰਨਾ ਹੈ, ਪਰ ਬਹੁਤ ਸਾਰੀ ਛਾਣਬੀਨ ਹੁੰਦੀ ਹੈ ਤੇ ਉਹਦੇ ਚੋਂ ਬਹੁਤੀ ਸਾਰੀ ਹੈ ਜਿਹੜੀ ਗੋਲਮੋਲ ਹੋ ਕੇ ਰਹਿ ਜਾਂਦੀ ਹੈ, ਨੇਪਰੇ ਨਹੀਂ ਚੜ੍ਹਦੀ, ਅੱਧਾ ਕੁਝ ਸਾਹਮਣੇ ਨਹੀਂ ਆਉਂਦਾ, ਗੋਲਮੋਲ ਹੀ ਹੋ ਜਾਂਦਾ ਹੈ। ਤੇ ਕਹਿੰਦੇ ਕਿ ਵਿਜੀਲੈਂਸ ਦੀ ਜਾਂਚ ਤੋਂ ਬਾਅਦ ਵੀ ਆਂਚ ਨਹੀਂ ਆਉਂਦੀ, ਇਹ ਕੀ ਸਿਸਟਮ ਹੈ ਜੀ?
ਦੇਖੋ, ਇੱਕ ਨਾ ਡਾਟਾ ਦਿੱਤਾ ਹੈ ਦੈਨਿਕ ਭਾਸਕਰ ਵਾਲਿਆਂ ਨੇ ਅੱਜ, ਕਿਉਂਕਿ ਇੰਟਰਨੈਸ਼ਨਲ ਐਂਟੀ ਕਰਪਸ਼ਨ ਡੇ ਸੀਗਾ। ਤਾਂ ਡਾਟਾ ਕੀ ਕਹਿੰਦਾ ਹੈ ਕਿ ਵਿਜੀਲੈਂਸ ਦੀ ਜਿਹੜੀ ਪਰਫਾਰਮੈਂਸ ਹੈ ਜਾਂ ਕਹਿ ਲਓ ਕਿ ਜੋ ਇਨਵੈਸਟੀਗੇਸ਼ਨ ਹੈ ਉਹ ਹੌਲੀ ਆ, ਉਹ ਇੱਕ ਚੁਣੌਤੀ ਆ।
ਹੂੰ।
ਠੀਕ ਹੈ ਜੀ, ਕਰਪਸ਼ਨ ਤੇ ਆਪਣੇ ਆਪ ਦੇ ਵਿੱਚ ਇੱਕ ਚੁਣੌਤੀ ਆ, ਪਰ ਉਸ ਤੋਂ ਬਾਅਦ ਜਿਹੜਾ ਸਿਕੰਜਾ ਹੈ ਕਰਪਸ਼ਨ ਤੇ ਸਿਕੰਜਾ ਕਿਹਦਾ? ਵਿਜੀਲੈਂਸ ਦਾ।
ਜੀ।
ਵਿਜੀਲੈਂਸ ਨੂੰ ਕੀ ਕਹਿੰਦੇ ਆਪਾਂ? ਚੌਕਸੀ ਮਹਿਕਮਾ, ਚੌਕਸੀ ਵਾਲਾ ਹੁੰਦਾ।
ਹੂੰ।
ਤਾਂ ਇਹਨਾਂ ਨੇ ਕਿਹਾ ਕਿ ਵਿਜੀਲੈਂਸ ਨੇ ਟਰੈਪ ਲਾ ਕੇ ਇੱਕ ਸਾਲ ਦੇ ਵਿੱਚ ਇੱਕ ਸੌ ਅੜਤਾਲੀ ਮਾਮਲੇ ਫੜੇ ਆ,
ਜੀ। ਹੂੰ।
ਪਰ ਇਨਕੁਆਰੀ ਜਿਹੜੀ ਆ ਉਹ ਸਿਰਫ ਅਠਵੰਜਾ ਦੀ ਪੂਰੀ ਹੋਈ।
ਹੂੰ।
ਤਾਂ ਮਤਲਬ ਇਹ ਬਹੁਤ ਵੱਡੀ ਗਿਣਤੀ ਦੇ ਵਿੱਚ ਐਸੇ ਕੇਸ ਨੇ ਜਿਨ੍ਹਾਂ ਦੀ ਇਨਵੈਸਟੀਗੇਸ਼ਨ ਜਿਹੜੀ ਹੈ ਜਾਂ ਇਨਕੁਆਰੀ ਹੈ ਜਿਹੜੀ ਉਹ ਅੱਧ ਅਧੂਰੀ ਆ।
ਜੀ।
ਦੇਖੋ, ਉਹਦੇ ਚ ਕੀ ਆ, ਹੁਣ ਆਪਾਂ ਦੇਖਿਆ ਟੋਲ ਫ੍ਰੀ ਨੰਬਰ ਹੈ ਜਾਂ ਇਸ ਤਰ੍ਹਾਂ ਦੀਆਂ ਮਤਲਬ ਕਿ ਬਈ ਹੈਲਪਲਾਈਨਾਂ ਆ ਜਾਂਦੀਆਂ ਤੇ ਸ਼ਿਕਾਇਤਾਂ ਵੱਧਦੀਆਂ ਨੇ।
ਹੂੰ ਹੂੰ।
ਮੇਰਾ ਮੰਨਣਾ ਇਹ ਹੈ ਸਭ ਕਿ ਵਿਜੀਲੈਂਸ ਨੂੰ ਹੋਰ ਇੱਕ ਤੇ ਨਫਰੀ ਦੇਣ ਦੀ ਜ਼ਰੂਰਤ ਹੈ, ਵਧੀਆ ਉਹਨਾਂ ਦੀ ਹੋਰ ਟ੍ਰੇਨਿੰਗ ਜਾਂ ਹੋਰ ਜਿਹੜੇ ਅੱਜ ਦੇ ਦੌਰ ਦੇ ਸਾਜੋ ਸਮਾਨ ਨੇ ਉਹ ਦੇਣੇ ਚਾਹੀਦੇ ਆ।
ਜੀ। ਹੂੰ, ਬਿਲਕੁਲ।
ਠੀਕ ਹੈ ਨਾ ਜੀ, ਕਿਉਂਕਿ ਕੇਸ ਲਗਾਤਾਰ ਵੱਧ ਰਹੇ ਆ,
ਹੂੰ। ਜੀ ਜੀ, ਆਹੋ, ਆਪਾਂ ਲਗਾਤਾਰ ਵੇਖ ਹੀ ਰਹੇ ਹਾਂ, ਹੁਣ ਆਪਣੇ ਏਰੀਏ 'ਚ ਵੀ ਦੇਖੇ ਕਿੰਨੇ ਕੇਸ ਲਗਾਤਾਰ।
ਇਨਕੁਆਰੀਆਂ ਲਗਾਤਾਰ ਇਨਕੁਆਰੀਆਂ ਲਗਾਤਾਰ ਵੱਧ ਰਹੀਆਂ ਨੇ।
ਜੀ।
ਤਾਂ ਮੁਕਾਬਲਤਨ ਉਸ ਦੇ ਇੱਕ ਤੇ ਇਹ ਆ ਕਿ ਮਹਿਕਮਾ ਜੋ ਵੀ ਹੁੰਦਾ ਇਸ ਤਰ੍ਹਾਂ ਦਾ ਕਿ ਉਹਨਾਂ ਨੂੰ ਬਈ ਤੁਸੀਂ ਸਮੇਂ-ਸਮੇਂ ਸਿਰ ਜੋ ਤਕਨੀਕ ਹੈ ਅੱਜ ਦੇ ਦੌਰ 'ਚ ਬਦਲਦੀ ਹੈ ਕਿ ਉਹਦਾ ਹਾਣੀ ਕਰਦੇ ਚੱਲੋ।
ਹੂੰ। ਜੀ।
ਦੂਜਾ ਇਹ ਹੈ ਕਿ ਜੋ ਤੁਹਾਡੀ ਨਫਰੀ ਹੈ ਉਹ ਨਫਰੀ ਬਹੁਤ ਥੋੜੀ ਆ।
ਹੂੰ।
ਮੈਂ ਜੇ ਅੰਦਾਜ਼ਾ ਲਾਵਾਂ ਤੇ ਮੇਰੇ ਖਿਆਲ ਦੇ ਨਾਲ ਵਿਜੀਲੈਂਸ ਦਾ ਜੇ ਸਾਰਾ ਤੁਸੀਂ ਵੇਖੋਗੇ ਨਫਰੀ ਦਾ ਅੰਕੜਾ ਛੇ ਸੱਤ ਸੌ ਅੱਠ ਸੌ ਦੇ ਆਸ-ਪਾਸ ਹੋਏਗਾ। ਮੇਰਾ ਇੱਕ ਮੋਟਾ ਆਪਣੇ ਆਪ 'ਚ ਅੰਦਾਜ਼ਾ ਹੈ, ਹੋ ਸਕਦਾ ਮੈਂ ਰੋਂਗ ਹੋਵਾਂ।
ਜੀ। ਹੂੰ।
ਤਾਂ ਉਹਦੇ 'ਚ ਵੀ ਵਿੱਚੇ ਗਵਾਹੀਆਂ ਚੱਲਣੀਆਂ ਨੇ ਡੇਲੀ ਜੀ, ਕੁਛ ਬੰਦੇ ਨੇ ਕੋਈ ਬਿਮਾਰ ਸ਼ੁਮਾਰ ਰਹਿਣਾ, ਇੱਧਰ ਉੱਧਰ ਵੀ ਜਾਣਾ। ਤਾਂ ਇਹ ਇੱਕ ਮਸਲਾ ਜਿਹੜਾ ਹੈ ਸਾਨੂੰ ਸੋਚਣਾ ਵਿਚਾਰਨਾ ਪਊਗਾ ਕਿ ਕਰਪਸ਼ਨ ਤੇ ਬੰਦ ਨਹੀਂ ਤੁਸੀਂ ਕਰ ਸਕੇ।
ਹੂੰ। ਜੀ।
ਜੋ ਇਹਨਾਂ ਨੇ ਕਿਹਾ ਸੀਗਾ ਕਿ ਜ਼ੀਰੋ ਟੋਲਰੈਂਸ ਵਗੈਰਾ ਵਗੈਰਾ, ਠੀਕ ਹੈ, ਟੋਲਰੈਂਸ ਤੁਹਾਡੀ ਹੈ ਕਿ ਨਹੀਂ ਹੈ ਉਹ ਲੋਕ ਜਾਣਦੇ ਆ ਬਿਹਤਰ, ਪਰੰਤੂ ਇਹ ਆ ਕਿ ਜੋ ਵਿਜੀਲੈਂਸ ਇਹਨਾਂ ਚੀਜ਼ਾਂ ਨੂੰ ਫੜਦੀ ਆ ਤਾਂ ਉਹਨੂੰ ਚੁਸਤ ਦਰੁਸਤ ਕਰਨਾ ਬਹੁਤ ਜ਼ਰੂਰੀ ਹੈ।
ਜੀ।
ਤਾਂ ਬਹੁਤ ਸਲੋ ਸਪੀਡ ਹੈ ਤੇ ਉਹਦੇ ਵਿੱਚ ਵੀ ਗਾਂਹ ਜੇ ਤੁਸੀਂ ਦੇਖੋਗੇ ਤਾਂ ਫਿਰ ਕੋਰਟਾਂ ਕਚਹਿਰੀਆਂ 'ਚ ਵੀ ਪ੍ਰੋਸੀਜਰ ਜਿਹੜੇ ਉਹ ਲਮਕਦੇ ਰਹਿ ਜਾਂਦੇ ਆ।
ਜੀ। ਹੂੰ, ਲਮਕ ਜਾਂਦੇ ਆ, ਬਿਲਕੁਲ।
ਤਾਂ ਇਹੋ ਜਿਹੇ ਮਾਮਲਿਆਂ ਦੇ ਵਿੱਚ ਤਾਂ ਤੁਹਾਡੀ ਜਿਹੜੀ ਪ੍ਰੋਸੈਸ ਦੀ ਸਪੀਡ ਹੈ ਨਾ ਬਹੁਤ ਜ਼ਿਆਦਾ ਹੋਣੀ ਚਾਹੀਦੀ
ਹੂੰ। ਬਹੁਤ ਸਾਰੇ ਮਸਲੇ ਉਹ ਸ਼ੁਰੂ ਹੋ ਜਾਂਦੇ ਮਿੰਟੂ ਜੀ, ਰੁਲ ਜਾਂਦੇ ਆ, ਜਿਨ੍ਹਾਂ ਦਾ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਸ਼ੁਰੂ ਤਾਂ ਹੋਇਆ ਸੀ, ਖਬਰ ਬਣ ਕੇ ਇੱਕ ਵਾਰੀ ਸਾਹਮਣੇ ਆ ਗਿਆ, ਉਸ ਤੋਂ ਬਾਅਦ ਬਸ ਉਹ ਪਤਾ ਨਹੀਂ ਲੱਗਦਾ ਕਿ ਉਹਦਾ ਨਤੀਜਾ ਕੀ ਹੋਇਆ, ਉਹ ਜਾਂਚ ਕਿੱਥੇ ਪਹੁੰਚੀ।
ਜੀ। ਜੀ।